ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਤੋਂ ਬਾਹਰ ਕੱਢ ਦੇਣਾ ਚਾਹੁੰਦੇ ਨੇ। ਹਾਲ ਵਿੱਚ ਹੀ ਰਾਸ਼ਟਰਪਤੀ ਟਰੰਪ ਨੇ ਇੱਕ ਨਵੇਂ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ ਨੇ, ਜਿਸ ਨੂੰ ਉਸਨੇ ਪਹਿਲਾਂ ਸੈਲਫ ਡਿਪੋਰਟ ਪ੍ਰੋਗਰਾਮ ਦੱਸਿਆ ਹੈ। ਇਸ ਪ੍ਰੋਗਰਾਮ ਤਹਿਤ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਨੂੰ ਬਿਨਾਂ ਕਿਸੇ ਕੀਮਤ ਦੇ ਸੰਯੁਕਤ ਰਾਜ ਛੱਡਣ ਦੀ ਆਗਿਆ ਦਿੱਤੀ ਜਾਵੇਗੀ ਤੇ ਇਸ ਲਈ ਉਹਨਾਂ ਨੂੰ ਇੱਕ ਨਵੀਂ ਸਰਕਾਰੀ ਸਮਰਥਿਤ ਐਪ ਦੁਆਰਾ ਉਡਾਨਾਂ ਬੁੱਕ ਕਰਾਉਣੀਆਂ ਪੈਣਗੀਆਂ। ਦੱਸ ਦਈਏ, ਰਾਸ਼ਟਰਪਤੀ ਟਰੰਪ ਨੇ ਕਿਹਾ ਹੈ ਕਿ ਅੱਜ ਮੈਂ ਗੈਰ ਕਾਨੂੰਨੀ ਪ੍ਰਵਾਸੀਆਂ ਲਈ ਪਹਿਲਾ ਸੈਲਫ ਡਿਪੋਰਟ ਪ੍ਰੋਗਰਾਮ ਸ਼ੁਰੂ ਕਰਨ ਲਈ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ ਨੇ। ਅਸੀਂ ਗੈਰ ਕਾਨੂੰਨੀ ਪ੍ਰਵਾਸੀਆਂ ਲਈ ਅਮਰੀਕਾ ਛੱਡਣਾ ਜਿੰਨਾ ਸੰਭਵ ਹੋ ਸਕੇ ਆਸਾਨ ਬਣਾ ਰਹੇ ਹਾਂ। ਕੋਈ ਵੀ ਗੈਰ ਕਾਨੂੰਨੀ ਪ੍ਰਵਾਸੀ ਆਸਾਨੀ ਨਾਲ ਹਵਾਈ ਅੱਡੇ ਤੇ ਆ ਸਕਦਾ ਹੈ ਤੇ ਸਾਡੇ ਦੇਸ਼ ਤੋਂ ਬਾਹਰ ਮੁਫਤ ਉਡਾਨ ਪ੍ਰਾਪਤ ਕਰ ਸਕਦਾ ਹੈ। ਇਹ ਘੋਸ਼ਣਾ ਟਰੰਪ ਪ੍ਰਸ਼ਾਸਨ ਦੁਆਰਾ ਸਵੈ ਇੱਛਤ ਰਵਾਨਗੀ ਜ਼ਰੀਏ ਸਮੂਹਿਕ ਦੇਸ਼ ਨਿਕਾਲੇ ਨੂੰ ਅੱਗੇ ਵਧਾਉਣ ਦੇ ਇੱਕ ਵਿਸ਼ਾਲ ਯਤਨ ਦਾ ਹਿੱਸਾ ਹੈ। ਪਾਕਿਸਤਾਨ ਨਾਲ ਪੈਦਾ ਹੋਏ ਤਣਾਅ ਦੇ ਮੱਦੇਨਜ਼ਰ ਵੱਖ-ਵੱਖ ਥਾਵਾਂ ਤੇ ਧਮਾਕੇ ਹੋਣ ਦੀਆਂ ਖਬਰਾਂ ਵਿਚਾਲੇ ਅੱਜ ਸਵੇਰੇ ਤੜਕਸਾਰ 5 ਵਜੇ ਦੇ ਕਰੀਬ ਗੁਰਦਾਸਪੁਰ ਜ਼ਿਲ੍ਹੇ ਦੇ ਭੈਣੀ ਮੀਆਂ ਖਾਨ ਨੇੜਲੇ ਪਿੰਡ ਸਿਸਰਾ ਵਿਖੇ ਵੀ ਵੱਡੇ ਧਮਾਕੇ ਹੋਏ ਨੇ। ਇਸ ਇਲਾਕੇ ਦੇ ਵਿੱਚ ਵਸਨੀਕਾਂ ਨੇ ਦੱਸਿਆ ਕਿ ਸਵੇਰੇ 4:55 ਤੇ ਉਹਨਾਂ ਨੇ ਕਰੀਬ 5 ਵੱਡੇ ਧਮਾਕਿਆਂ ਦੀ ਆਵਾਜ਼ ਸੁਣੀ ਤੇ ਆਸ-ਪਾਸ ਪਿੰਡਾਂ ਦੇ ਲੋਕ ਇੱਕਦਮ ਸਹਿਮ ਗਏ। ਇਹ ਧਮਾਕੇ ਇੰਨੇ ਜ਼ੋਰਦਾਰ ਸਨ ਕਿ ਕਈ ਲੋਕਾਂ ਦੇ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਗਏ। ਪਰ ਗਨੀਮਤ ਇਹ ਰਹੀ ਹੈ ਕਿ ਇਹ ਧਮਾਕੇ ਕਿਸੇ ਰਿਹਾਇਸ਼ ਇਲਾਕੇ ਵਿੱਚ ਨਹੀਂ, ਸਗੋਂ ਪਿੰਡ ਦੇ ਬਾਹਰ ਖੇਤਾਂ ਵਿੱਚ ਹੋਏ ਨੇ, ਜਿੱਥੇ ਪਿੰਡ ਸਿਸਰੇ ਦੇ ਵਸਨੀਕ ਅਪਾਰ ਸਿੰਘ ਦੇ ਖੇਤਾਂ ਵਿੱਚ ਵੱਡੇ ਟੋਏ ਪਏ ਹੋਏ ਨੇ। ਧਮਾਕਿਆਂ ਦੇ ਕੁਝ ਮਿੰਟਾਂ ਬਾਅਦ ਲੋਕ ਘਰਾਂ ਚੋਂ ਨਿਕਲੇ ਤੇ ਖੇਤਾਂ ਵਿੱਚ ਗਏ। ਲੋਕਾਂ ਨੇ ਇਹ ਟੋਏ ਦੇਖ ਕੇ ਹੋਰਨਾਂ ਨੂੰ ਸੂਚਿਤ ਕੀਤਾ, ਜਿਸ ਦੇ ਬਾਅਦ ਕੁਝ ਹੀ ਸਮੇਂ ਵਿੱਚ ਇੱਥੇ ਲੋਕਾਂ ਦੀ ਭੀੜ ਲੱਗ ਗਈ ਤੇ ਆਸ-ਪਾਸ ਪਿੰਡਾਂ ਤੋਂ ਲੋਕ ਇਹ ਟੋਏ ਦੇਖਣ ਆ ਰਹੇ ਨੇ। ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਜ਼ਿਲ੍ਹਾ ਪ੍ਰਸ਼ਾਸਨ ਜਾਰੀ ਕੀਤੀ ਐਡਵਾਈਜ਼ਰੀ ਦੀ ਪਾਲਣਾ ਕਰਨ ਤੇ ਕਿਸੇ ਵੀ ਤਰ੍ਹਾਂ ਦੇ ਸਹਿਮ ਵਿੱਚ ਨਾ ਆਉਣ। ਉਹਨਾਂ ਇਹ ਵੀ ਕਿਹਾ ਕਿ ਲੋਕ ਆਪਣੇ ਘਰਾਂ ਵਿੱਚ ਰਹਿਣ ਨੂੰ ਤਵੱਜੋ ਦੇਣ ਤੇ ਖਾਸ ਤੌਰ ਤੇ ਰਾਤ ਵੇਲੇ 100% ਬਲੈਕ ਆਊਟ ਯਕੀਨੀ ਬਣਾਉਣ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਿਸਰਾ ਔਰ ਰਾਜੂ ਵੇਲੇ ਦੇ ਵਿੱਚ ਇਹ ਘਟਨਾ ਹੋਈ ਹੈ।
ਉੱਚੀ ਉੱਚੀ।
ਇਹ ਜੋ ਅੱਜ ਰਾਜੂ ਵੇਲੇ ਦੇ ਵਿੱਚ ਘਟਨਾ ਹੋਈ ਹੈ ਸਿਸਰੇ ਪਿੰਡ ਦੇ ਵਿੱਚ, ਇਹ ਦੋਨੋਂ ਪਿੰਡ ਇਕੱਠੇ ਹੈ।
ਬਿਲਕੁਲ।
ਇਹ ਜੋ ਬੰਬਾਰੀ ਹੋਈ ਹੈ, ਇਹ ਇੱਕ ਬਹੁਤ ਮੰਦਭਾਗੀ ਹੈ। ਅਸੀਂ ਇਸ ਚੀਜ਼ ਦੀ ਵਿਰੋਧਤਾ ਕਰਦੇ ਹਾਂ ਕਿ ਅੱਜ ਪੂਰੀ ਜਨਤਾ ਜਿਹੜੀ ਸਹਿਕ ਦਾ ਮਾਹੌਲ ਹੈ। ਇਹ ਜਿੱਦਾਂ ਸਾਡੇ ਸਾਹਿਬ ਉਹਨਾਂ ਨੇ ਦੱਸਿਆ ਕਿ ਵਾਕਈ ਇਹਦੀ ਜਾਂਚ ਹੋਣੀ ਚਾਹੀਦੀ ਆ। ਹਰ ਬੰਦੇ ਨੇ ਵੀਡੀਓ ਬਣਾ ਲਈ ਹੈ ਔਰ ਇਹਦੀ ਜਾਂਚ ਹੋਏ ਕਿ ਵਾਕਿਆ ਹੀ ਜੇ ਤੇ ਪਾਕਿਸਤਾਨੀ ਹੈ ਤੇ ਸਾਰਾ ਹਿੰਦੁਸਤਾਨ, ਪੂਰਾ ਪੰਜਾਬ ਉਹਦੇ ਨਾਲ ਹੈ। ਤੇ ਜੇ ਕੋਈ ਚੋਣਾਂ ਦਾ ਸਟੰਟ ਕਰਕੇ ਜਾਂ ਇਹ ਇਦਾਂ ਦੀ ਬੰਬਾਰੀ ਹੋਣ ਰਹੀ ਹੈ ਤੇ ਇਹਦਾ ਕਿਤੇ ਹਾਈ ਲੈਵਲ ਤੋਂ ਜਾਂਚ ਹੋਣੀ ਚਾਹੀਦੀ ਹੈ ਕਿ ਵਾਕਿਆ ਹੀ ਕਿਤੇ ਇਦਾਂ ਦਾ ਕੋਈ ਨੁਕਸਾਨ ਤਾਂ ਨਹੀਂ ਕਰਨ ਡਿਆ ਕਿਤੇ।
ਆਰਮੀ ਵੀ ਪਹੁੰਚ ਗਈ ਆ, ਆਰਮੀ ਕੀ ਦੱਸ ਰਹੀ ਹੈ ਕਿ ਕਿਹਦੇ ਵੱਲੋਂ ਜਿਹੜਾ ਇਹ ਕੰਮ ਕੀਤਾ ਜਾ ਰਿਹਾ?
ਆਰਮੀ, ਸਾਡੇ ਅਫਸਰ ਆਰਮੀ ਦੇ ਪਹੁੰਚੇ ਆ, ਸਾਡੇ ਪੁਲਿਸ ਮੁਲਾਜ਼ਮ ਵੀ ਪਹੁੰਚੇ ਆ, ਸਾਡੇ ਹੋਰ ਵੀ ਸੂਝਵਾਨ ਪਹੁੰਚੇ ਹੋਏ ਆ ਜਿਹੜੇ ਇੱਕ ਆਰਮੀ ਨਾਲ ਰਿਲੇਟਿਵ ਸੀ। ਤੇ ਅਸੀਂ ਇਹੋ ਹੀ ਦੇਖ ਰਹੇ ਹਾਂ ਵੀ ਵਾਕਿਆ ਹੀ ਕਿਤੇ ਤੇ ਕਿਤੇ ਕੁਝ ਮਨ ਨੂੰ ਛੂਹਣ ਵਾਲੀ ਗੱਲ ਲੱਗਦੀ ਹੈ ਕਿ ਜਿਹੜਾ ਇਸ ਟਾਈਮ ਤੇ ਜੋ ਚੋਣਾਂ ਦਾ ਸਟੰਟ ਹੈ, ਇਹ ਚੱਲਣ ਡਿਆ।
ਧੰਨਵਾਦ।
ਭਾਰਤ ਅਤੇ ਪਾਕਿਸਤਾਨ ਦੀ ਲੜਾਈ ਨੂੰ ਲੈ ਕੇ ਜਿੱਥੇ ਪੂਰੇ ਦੇਸ਼ ਵਿੱਚ ਅਲਰਟ ਹੈ, ਉੱਥੇ ਹੀ ਇਸ ਸਬੰਧ ਵਿੱਚ ਰਾਜਪੁਰਾ ਵਿੱਚ ਪ੍ਰਸ਼ਾਸਨ ਮੁਸਤੈਦ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਲੈਕ ਆਊਟ ਦੀ ਐਡਵਾਈਜ਼ਰੀ ਨੂੰ ਲੈ ਕੇ ਰਾਜਪੁਰਾ ਪੁਲਿਸ ਵੱਲੋਂ ਸ਼ਾਮ ਵੇਲੇ ਬਾਜ਼ਾਰ ਦੀਆਂ ਲਾਈਟਾਂ ਬੰਦ ਕਰਵਾਉਂਦੇ ਹੋਏ ਨਜ਼ਰ ਆਏ ਨੇ।
ਜੀ, ਅੱਜ ਤੁਸੀਂ ਗਾਂਧੀ ਚੌਕ ਤੇ ਆਏ ਹੋ ਬਲੈਕ
ਆਪ ਸਾਰਿਆਂ ਨੂੰ ਪਤਾ ਜੀ, ਸਾਰੇ ਦੇਸ਼ ਵਾਸੀਆਂ ਨੂੰ ਪਤਾ ਵੀ ਜਿਹੜਾ ਦੇਸ਼ ਹੈ ਇਸ ਟਾਈਮ ਬੜੀ ਸੰਕਟ ਦੀ ਘੜੀ ਦੇ ਵਿੱਚ ਨਿਕਲ ਰਿਹਾ। ਜੋ ਵੀ ਸਰਕਾਰ ਦੀਆਂ ਜਾਂ ਪ੍ਰਸ਼ਾਸਨ ਦੀਆਂ ਹਦਾਇਤਾਂ ਆਉਂਦੀਆਂ ਨੇ, ਉਹਨਾਂ ਦੀ ਪਾਲਣਾ ਕਰੋ। ਜਿਹੜੀ ਵੀ ਰਾਤ ਨੂੰ ਜਦੋਂ ਵੀ ਕੋਈ ਸਾਇਰਨ ਵੱਜਦਾ ਜਾਂ ਜੋ ਹਦਾਇਤਾਂ ਮੁਤਾਬਕ ਇਨਡੋਰ ਤੇ ਆਊਟਡੋਰ ਦੋਨੇ ਲਾਈਟਾਂ ਬੰਦ ਕਰੋ। ਤੇ ਦੂਜਾ, ਜਿਹੜੀਆਂ ਆਪਣਾ ਸੋਲਰ ਸਿਸਟਮ ਜਿਨ੍ਹਾਂ ਨੇ ਲਵਾਏ ਹੋਏ ਆ, ਉਹ ਕਾਫੀ ਪ੍ਰੋਬਲਮ ਕ੍ਰੀਏਟ ਕਰਦੇ ਆ। ਉਹ ਆਪਣੇ ਆਪ ਲਾਈਟਾਂ ਜਗ ਜਾਂਦੀਆਂ ਨੇ, ਜਿਹੜੀ ਰਾਤ ਵੀ ਤੁਸੀਂ ਦੇਖਿਆ ਹੋਊਗਾ, ਉਹ ਰਾਤ ਨਹੀਂ ਬੰਦ ਹੋਈਆਂ। ਇਸ ਕਰਕੇ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਲਾਈਟਾਂ ਸਵਿੱਚ ਉਹਨਾਂ ਦੇ ਨਾ ਹੋਣ ਕਰਕੇ ਜਗਦੀਆਂ ਨੇ, ਉਹ ਸਵਿੱਚ ਉਹਨਾਂ ਦੇ ਕਟਾ ਦਿੱਤੇ ਜਾਣ। ਠੀਕ ਹੈ ਜੀ।
ਸਰ, ਜਿਸ ਤਰ੍ਹਾਂ ਕਿ ਪਿਛਲੀ ਰਾਤ ਦੇਖਿਆ ਗਿਆ ਕਿ ਜਦੋਂ ਲਾਈਟ ਗਈ ਸੀ, ਕਈਆਂ ਦੀ ਕੈਮਰੇ ਦੀ ਲਾਈਟ ਔਰ ਕਈਆਂ ਦੀ ਜੋ ਇਨਵਰਟਰ ਦੀ ਲਾਈਟ ਨੌਜਵਾਨਾਂ ਨੇ ਖੁਦ ਜਾ ਕੇ ਬੰਦ ਕਰਾਈ ਹੈ, ਤਾਂ ਇਸ ਬਾਰੇ ਤੁਹਾਡਾ ਕੀ ਕਹਿਣਾ? ਤੁਹਾਡੇ ਵੱਲੋਂ ਕੋਈ ਅਲੱਗ ਪਾਰਟੀ, ਪੁਲਿਸ ਪਾਰਟੀ ਇਸ ਦੇ ਉੱਤੇ ਵਰਕ ਕਰੇਗੀ?
ਨਹੀਂ, ਦੇਖੋ ਜੀ, ਜਿਹੜਾ ਵੀ ਆਪਣਾ ਜਿਹੜਾ ਤਾਂ ਦੇਸ਼ ਨੂੰ ਪਿਆਰ ਕਰਦਾ, ਜਿਹੜਾ ਦੇਸ਼ ਦੇ ਨਾਲ ਖੜਿਆ, ਉਹ ਤਾਂ ਇਹੋ ਜਿਹੀ ਹਰਕਤ ਨਹੀਂ ਕਰੂਗਾ। ਠੀਕ ਹੈ ਜੀ। ਅਸੀਂ ਆ ਕੇ ਬੰਦ ਕਰਾਈਏ ਜਾਂ ਅਸੀਂ ਸਖਤੀ ਕਰੀਏ, ਇਹ ਗੱਲ ਬਿਲਕੁਲ ਠੀਕ ਨਹੀਂ ਲੱਗਦੀ। ਇਸ ਕਰਕੇ ਦੇਸ਼ ਦੇ ਨਾਲ ਖੜ੍ਹੇ ਹੋ, ਜੋ ਵੀ ਕੋਈ ਗਾਈਡਲਾਈਨ ਆਉਂਦੀ ਹੈ ਉਹਦੀ ਪਾਲਣਾ ਕਰੋ। ਖਾਸ ਕਰਕੇ ਇਨਡੋਰ ਅਤੇ ਆਊਟਡੋਰ ਲਾਈਟ ਤਾਂ ਬਿਲਕੁਲ ਵੀ ਨਹੀਂ ਜਗਾਉਣੀ।
ਸਰ, ਕੁਝ ਅਫਵਾਹਾਂ ਜਿਹੜੀਆਂ ਫੈਲ ਰਹੀਆਂ, ਉਹਨਾਂ ਲੋਕਾਂ ਨੂੰ ਕਿਆ ਕਹੋਗੇ?
ਉਹਨਾਂ ਦੀ ਵੀ ਅਸੀਂ ਕਾਰਵਾਈ ਕਰਾਂਗੇ ਜੀ। ਜੇ ਜੀ ਸਾਨੂੰ ਦੱਸੋ ਕੋਈ ਗਲਤ ਅਫਵਾਹ ਫੈਲਾਉਂਦਾ ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਇੱਕ ਜਮਾਖੋਰੀ ਵੀ ਹੋ ਰਹੀ ਹੈ। ਕੱਲ ਅਸੀਂ ਪੈਟਰੋਲ ਪੰਪ ਤੇ ਵੀ ਦੇਖਿਆ, ਕੁਝ ਕੈਨੀਆਂ ਭਰ ਰਹੇ ਸੀਗੇ ਡੀਜ਼ਲ ਵਗੈਰਾ ਦੀਆਂ ਤੇ ਗੱਡੀਆਂ ਨੂੰ ਤੇਲ ਨਹੀਂ ਪਾ ਰਹੇ ਸੀ। ਉਹਨਾਂ ਲੋਕਾਂ ਨੂੰ ਕਿਆ ਚੇਤਾਵਨੀ ਦੋਗੇ?
ਉਹ ਵੀ ਚੇਤਾਵਨੀ ਜੀ ਡੀਸੀ ਸਾਹਿਬ ਦੇ ਆਰਡਰ ਨੇ ਵੀ ਸਾਡੇ ਕੋਲ ਆਏ ਹੋਏ ਆ, ਜਿਹੜਾ ਕੋਈ ਜਮਾਖੋਰੀ ਕਰਦਾ ਜਾਂ ਕੀ ਸਾਨੂੰ ਦੱਸੋ, ਉਹਨਾਂ ਦੇ ਵੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ।
ਅਸਲ ਜਿਹੜਾ ਇਸ ਤਰ੍ਹਾਂ ਦੇਖਿਆ ਜਾਏ, ਬਲੈਕ ਆਊਟ ਦਾ ਜਿਹੜਾ ਹੈ ਸਮਾਂ ਦਰਜ ਕੀਤਾ ਗਿਆ, ਜਿਸ ਦੇ ਵਿੱਚ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈ ਪੂਰਨ ਤੌਰ ਤੇ ਲਾਈਟਾਂ ਬੰਦ ਹੋ ਗਈਆਂ ਨੇ, ਜਿਸ ਦੇ ਵਿੱਚ ਮਾੜੇ ਅਨਸਰ ਤੇ ਚੋਰਾਂ, ਜਿਹੜੇ ਚੋਰ ਨੇ ਉਹ ਵੀ ਐਕਟਿਵ ਹੋ ਜਾਂਦੇ ਨੇ। ਇਸ ਦੌਰਾਨ ਉੱਥੇ ਵੀ ਕੀ ਪ੍ਰਬੰਧ ਕੀਤੇ ਗਏ ਨੇ ਪੁਲਿਸ ਵੱਲੋਂ ਜਿਹੜਾ ਕਿ ਇਸ ਤਰ੍ਹਾਂ ਦੀ ਵਾਰਦਾਤ ਨੂੰ ਨਾਕਾਮ ਕਰਨ?
ਨਹੀਂ, ਚੋਰਾਂ ਨੂੰ ਵੀ ਚਾਹੀਦਾ ਜੀ, ਚੋਰ ਵੀ ਇੰਡੀਆ 'ਚ ਹੀ ਰਹਿੰਦੇ ਆ, ਚੋਰਾਂ ਨੂੰ ਵੀ ਥੋੜ੍ਹਾ ਜਿਹਾ ਸ਼ਰਮ ਚਾਹੀਦੀ ਆ। ਠੀਕ ਹੈ ਨਾ? ਸਾਰਾ ਦੇਸ਼ ਸੰਕਟ ਦੀ ਘੜੀ ਦੇ ਵਿੱਚ ਨਿਕਲ ਰਿਹਾ, ਉਹਨਾਂ ਨੂੰ ਵੀ ਇਹੋ ਜਿਹੀ ਕੋਈ ਵੀ ਹਰਕਤ ਨਹੀਂ ਕਰਨੀ ਚਾਹੀਦੀ ਆ ਦੇ ਨਾਲ।
ਚੋਰਾਂ ਨੂੰ ਠੱਲ ਪਾਉਣ ਲਈ ਪੁਲਿਸ ਵੱਲੋਂ ਜਿਹੜੀ ਹੈ ਕੀ ਪ੍ਰਬੰਧ ਕੀਤੇ ਗਏ?
ਸਾਡੀਆਂ ਗਸ਼ਤਾਂ ਪ੍ਰੋਪਰ ਗਸ਼ਤਾਂ ਕਰ ਰਹੀਆਂ ਜੀ। ਜੋ ਵੀ ਰਾਤ ਨੂੰ ਸਾਨੂੰ ਮਿਲਦਾ ਜਾਂ ਕੋਈ ਗਲਤ, ਅਸੀਂ ਕਾਰਵਾਈ ਕਰਾਂਗੇ।
ਠੀਕ ਹੈ ਸਰ।
ਦੇਸ਼ ਦੀ ਸਭ ਤੋਂ ਵੱਡੀ ਪੈਟਰੋਲੀਅਮ ਕੰਪਨੀ ਨੇ ਪਾਕਿਸਤਾਨ ਨਾਲ ਚੱਲ ਰਹੀ ਜੰਗ ਦੇ ਵਿਚਕਾਰ ਪੈਟਰੋਲ ਅਤੇ ਡੀਜ਼ਲ ਦੀ ਸਪਲਾਈ ਸੰਬੰਧੀ ਅਫਵਾਹਾਂ ਬਾਰੇ ਚੇਤਾਵਨੀ ਦਿੱਤੀ ਹੈ। ਇੰਡੀਅਨ ਆਇਲ ਨੇ ਬੀਤੇ ਦਿਨ ਕਿਹਾ ਹੈ ਕਿ ਕੰਪਨੀ ਕੋਲ ਦੇਸ਼ ਭਰ ਵਿੱਚ ਪੈਟਰੋਲ ਅਤੇ ਡੀਜ਼ਲ ਲਈ ਢੁਕਵਾਂ ਸਟਾਕ ਹੈ। ਸਾਡੀਆਂ ਸਪਲਾਈ ਲਾਈਨਾਂ ਸੁਚਾਰੂ ਢੰਗ ਨਾਲ ਚੱਲ ਰਹੀਆਂ ਨੇ। ਇੰਡੀਅਨ ਆਇਲ ਨੇ ਖਪਤਕਾਰਾਂ ਨੂੰ ਸਲਾਹ ਦਿੱਤੀ ਹੈ, ਘਬਰਾਉਣ ਵਾਲੀ ਖਰੀਦਦਾਰੀ ਦੀ ਕੋਈ ਲੋੜ ਨਹੀਂ ਹੈ। ਸਾਡੇ ਸਾਰੇ ਆਊਟਲੈਟਾਂ ਤੇ ਬਾਲਣ ਅਤੇ LPG ਆਸਾਨੀ ਨਾਲ ਉਪਲਬਧ ਹੈ। ਇਸ ਤੋਂ ਇਲਾਵਾ ਕੰਪਨੀ ਨੇ ਖਪਤਕਾਰਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਸ਼ਾਂਤ ਰਹਿ ਕੇ ਬੇਲੋੜੀ ਭੀੜ ਤੋਂ ਬਚ ਕੇ ਤੁਹਾਡੀ ਬਿਹਤਰ ਸੇਵਾ ਕਰਨ ਵਿੱਚ ਸਾਡੀ ਮਦਦ ਕਰਨ। ਇਹ ਸਾਡੀ ਸਪਲਾਈ ਲਾਈਨਾਂ ਨੂੰ ਨਿਰਵਿਘਨ ਚੱਲਦਾ ਰੱਖੇਗਾ ਤੇ ਸਾਰਿਆਂ ਲਈ ਨਿਰਵਿਘਨ ਬਾਲਣ ਪਹੁੰਚਣ ਨੂੰ ਯਕੀਨੀ ਬਣਾਏਗਾ। ਤੁਹਾਨੂੰ ਦੱਸ ਦਈਏ, ਇੰਡੀਅਨ ਆਇਲ ਦੇਸ਼ ਦੀ ਸਭ ਤੋਂ ਵੱਡੀ ਪੈਟਰੋਲੀਅਮ ਕੰਪਨੀ ਹੈ। ਇੰਡੀਅਨ ਆਇਲ ਤੋਂ ਇਲਾਵਾ BPCL ਅਤੇ HPCL ਮਿਲ ਕੇ ਪੂਰੇ ਦੇਸ਼ ਨੂੰ ਪੈਟਰੋਲ, ਡੀਜ਼ਲ ਤੇ LPG ਅਤੇ ATF ਦੀ ਸਪਲਾਈ ਯਕੀਨੀ ਬਣਾਉਂਦੇ ਨੇ। ਭਾਰਤ ਕੋਲ 5.33 MMT ਦੀ ਸਮਰੱਥਾ ਨਾਲ ਰਣਨੀਤੀ ਸਟੋਰੇਜ ਸੈਂਟਰ ਹੈ, ਜੋ ਆਂਧਰਾ ਪ੍ਰਦੇਸ਼ ਵਿੱਚ ਵਿਸ਼ਾਖਾਪਟਨਮ ਅਤੇ ਕਰਨਾਟਕ ਵਿੱਚ ਮੰਗਲੋਰ ਅਤੇ ਪਾਦੂਰ ਵਿਖੇ ਸਥਿਤ ਨੇ। ਇਹਨਾਂ ਤਿੰਨੋਂ ਜ਼ਮੀਨਦੋਜ਼ ਬਣਾਏ ਗਏ ਨੇ ਅਤੇ ਦੇਸ਼ ਦੀਆਂ 9.5 ਦਿਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਕਾਫੀ ਨੇ।
ਇਸ ਤੋਂ ਇਲਾਵਾ ਪਾਕਿਸਤਾਨ ਅਜਿਹੇ ਕਿਸੇ ਵੀ ਵਪਾਰਕ ਰਸਤੇ 'ਚ ਨਹੀਂ ਆਉਂਦਾ ਹੈ ਜੋ ਦੂਜੇ ਦੇਸ਼ਾਂ ਤੋਂ ਕੱਚੇ ਤੇਲ ਦੀ ਦਰਾਮਦ ਨੂੰ ਪ੍ਰਭਾਵਿਤ ਕਰ ਸਕਦਾ ਹੈ। ਅਜਿਹੀ ਸਥਿਤੀ ਵਿੱਚ ਦੇਸ਼ ਵਿੱਚ ਪੈਟਰੋਲ ਤੇ ਡੀਜ਼ਲ ਸਪਲਾਈ ਵਿੱਚ ਕਿਸੇ ਵੀ ਤਰ੍ਹਾਂ ਦੀ ਵਿਘਨ ਦੀ ਕੋਈ ਸੰਭਾਵਨਾ ਨਹੀਂ ਹੈ।
ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।